ਇੱਕ ਅਜਿਹਾ ਵਿਅਕਤੀ ਜਿਸ ਨੇ ਤਿੰਨ ਸੌ ਰੁਪਏ ਦੀ ਨੌਕਰੀ ਤੋਂ ਸ਼ੁਰੂ ਕਰਕੇ ਇੱਕ ਅਜਿਹਾ ਕਾਰੋਬਾਰ ਸਾਮਰਾਜ ਖੜ੍ਹਾ ਕੀਤਾ, ਜਿਸ ਨੇ ਪੂਰੇ ਭਾਰਤ ਦੀ ਆਰਥਿਕਤਾ ਬਦਲ ਦਿੱਤੀ। ਉਹਨਾਂ ਦਾ ਨਾਮ ਹੈ ਧੀਰੂਭਾਈ ਅੰਬਾਨੀ। ਉਹ ਕਹਿੰਦੇ ਸਨ, ਸੁਪਨੇ ਵੱਡੇ ਦੇਖੋ, ਇਹ ਸਭ ਤੋਂ ਜ਼ਰੂਰੀ ਹੈ। ਅੱਜ ਅਸੀਂ ਸਿੱਖਾਂਗੇ ਕਿ ਇੱਕ ਸਧਾਰਨ ਵਿਅਕਤੀ ਆਪਣੇ ਦ੍ਰਿਸ਼ਟੀਕੋਣ ਅਤੇ ਹਿੰਮਤ ਨਾਲ ਕਿਵੇਂ ਦੇਸ਼ ਦਾ ਸਭ ਤੋਂ ਵੱਡਾ ਉਦਯੋਗਪਤੀ ਬਣ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ। ਸਫਲਤਾ ਦੀ ਸੋਚ ਤੇ ਅੱਜ ਅਸੀਂ ਇੱਕ ਅਜਿਹੇ ਉਦਯੋਗਪਤੀ ਦੀ ਕਹਾਣੀ ਸੁਣਾਵਾਂਗੇ, ਜਿਸ ਨੇ ਨਾ ਸਿਰਫ ਪੈਸਾ ਬਣਾਇਆ, ਸਗੋਂ ਹਜ਼ਾਰਾਂ ਆਮ ਭਾਰਤੀਆਂ ਨੂੰ ਸ਼ੇਅਰ ਬਾਜ਼ਾਰ ਰਾਹੀਂ ਅਮੀਰ ਬਣਨ ਦਾ ਮੌਕਾ ਦਿੱਤਾ। ਇਹ ਜੀਵਨੀ ਤੁਹਾਨੂੰ ਮਿਹਨਤ, ਰਣਨੀਤੀ ਅਤੇ ਰਿਸਕ ਲੈਣ ਦੀ ਹਿੰਮਤ ਸਿਖਾਏਗੀ। ਧੀਰੂਭਾਈ ਦਾ ਜਨਮ ਉੱਨੀ ਸੌ ਬੱਤੀ ਵਿੱਚ ਗੁਜਰਾਤ ਦੇ ਇੱਕ ਸਧਾਰਨ ਸਕੂਲ ਅਧਿਆਪਕ ਦੇ ਘਰ ਹੋਇਆ। ਸੋਲਾਂ ਸਾਲ ਦੀ ਛੋਟੀ ਉਮਰ ਵਿੱਚ ਉਹਨਾਂ ਨੇ ਕਮਾਈ ਕਰਨ ਲਈ ਸਕੂਲ ਛੱਡ ਦਿੱਤਾ। ਉਹ ਆਪਣੇ ਭਰਾ ਨਾਲ ਯਮਨ ਚਲੇ ਗਏ ਅਤੇ ਇੱਕ ਪੈਟਰੋਲ ਪੰਪ 'ਤੇ ਤਿੰਨ ਸੌ ਰੁਪਏ ਮਹੀਨੇ ਦੀ ਨੌਕਰੀ ਸ਼ੁਰੂ ਕੀਤੀ। ਯਮਨ ਵਿੱਚ ਉਹਨਾਂ ਨੇ ਕਾਰੋਬਾਰ ਦੇ ਮੁੱਖ ਗੁਰਚਾਬੀਆਂ ਸਿੱਖੀਆਂ: ਬਾਜ਼ਾਰ ਨੂੰ ਸਮਝਣਾ ਅਤੇ ਮੌਕੇ ਦੀ ਪਛਾਣ ਕਰਨਾ। ਉਹਨਾਂ ਨੇ ਛੋਟੇ-ਛੋਟੇ ਵਪਾਰ ਵੀ ਕੀਤੇ, ਜਿਨ੍ਹਾਂ ਵਿੱਚ ਚਾਕਲੇਟ ਅਤੇ ਸਿੱਕੇ ਵੇਚਣ ਦਾ ਕੰਮ ਸ਼ਾਮਲ ਸੀ। ਉੱਨੀ ਸੌ ਅਠਵੰਜਾ ਵਿੱਚ ਉਹ ਭਾਰਤ ਵਾਪਸ ਆਏ ਅਤੇ ਰਿਲਾਇੰਸ ਕਮਰਸ਼ੀਅਲ ਕਾਰਪੋਰੇਸ਼ਨ ਸ਼ੁਰੂ ਕੀਤੀ। ਸ਼ੁਰੂਆਤ ਵਿੱਚ ਉਹਨਾਂ ਦਾ ਕੰਮ ਮਸਾਲਿਆਂ ਅਤੇ ਨਾਈਲੋਨ ਧਾਗੇ ਦਾ ਵਪਾਰ ਕਰਨਾ ਸੀ। ਪਹਿਲਾ ਵੱਡਾ ਕਦਮ, ਉਹਨਾਂ ਨੇ ਮਸਾਲਿਆਂ ਤੋਂ ਧਿਆਨ ਹਟਾ ਕੇ ਪੋਲੀਸਟਰ ਧਾਗੇ 'ਤੇ ਕੇਂਦਰਿਤ ਕੀਤਾ। ਇਸ ਸਮੇਂ ਜ਼ਿਆਦਾਤਰ ਲੋਕ ਸੂਤੀ ਕੱਪੜੇ ਪਾਉਂਦੇ ਸਨ, ਪਰ ਧੀਰੂਭਾਈ ਨੇ ਦੇਖਿਆ ਕਿ ਭਵਿੱਖ ਸਿੰਥੈਟਿਕ ਕੱਪੜਿਆਂ ਦਾ ਹੈ। ਉਹਨਾਂ ਨੇ ਇੱਕ ਛੋਟੇ ਦਫ਼ਤਰ ਤੋਂ ਕੰਮ ਸ਼ੁਰੂ ਕੀਤਾ, ਪਰ ਉਹਨਾਂ ਦਾ ਵਿਜ਼ਨ ਦੁਨੀਆ ਨੂੰ ਬਦਲਣ ਦਾ ਸੀ। ਧੀਰੂਭਾਈ ਨੇ ਵਰਟੀਕਲ ਇੰਟੀਗ੍ਰੇਸ਼ਨ ਦੀ ਨੀਤੀ ਅਪਣਾਈ, ਭਾਵ ਕੱਚੇ ਮਾਲ ਤੋਂ ਲੈ ਕੇ ਫਾਈਨਲ ਉਤਪਾਦ ਤੱਕ ਸਾਰੀ ਪ੍ਰਕਿਰਿਆ ਨੂੰ ਆਪਣੇ ਕੰਟਰੋਲ ਵਿੱਚ ਰੱਖਣਾ। ਉਹਨਾਂ ਨੇ ਪਹਿਲੀ ਵਾਰ ਆਮ ਲੋਕਾਂ ਨੂੰ ਸ਼ੇਅਰ ਬਾਜ਼ਾਰ ਵਿੱਚ ਨਿਵੇਸ਼ ਕਰਨ ਲਈ ਪ੍ਰੇਰਿਆ। ਉਹਨਾਂ ਦਾ ਮੰਨਣਾ ਸੀ ਕਿ ਸਿਰਫ ਅਮੀਰਾਂ ਨੂੰ ਹੀ ਨਹੀਂ, ਹਰ ਕਿਸੇ ਨੂੰ ਕਾਰਪੋਰੇਟ ਸਫਲਤਾ ਦਾ ਹਿੱਸਾ ਮਿਲਣਾ ਚਾਹੀਦਾ ਹੈ। ਉਹਨਾਂ ਦੀ ਕੰਪਨੀ ਦਾ ਪਹਿਲਾ ਆਈ ਪੀ ਓ ਬਹੁਤ ਵੱਡੀ ਸਫਲਤਾ ਸੀ। ਉਹਨਾਂ ਦੇ ਜੀਵਨ ਵਿੱਚ ਕਈ ਵੱਡੇ ਸੰਘਰਸ਼ ਆਏ। ਕੰਪੀਟੀਟਰਸ ਅਤੇ ਸਰਕਾਰੀ ਨਿਯਮਾਂ ਨੇ ਉਹਨਾਂ ਲਈ ਮੁਸ਼ਕਲਾਂ ਖੜ੍ਹੀਆਂ ਕੀਤੀਆਂ। ਧੀਰੂਭਾਈ ਹਮੇਸ਼ਾ ਇੱਕ ਕਦਮ ਅੱਗੇ ਸੋਚਦੇ ਸਨ। ਉਹਨਾਂ ਨੇ ਸਾਬਿਤ ਕੀਤਾ ਕਿ ਜੇਕਰ ਤੁਹਾਡਾ ਵਿਜ਼ਨ ਮਜ਼ਬੂਤ ਹੈ ਅਤੇ ਤੁਸੀਂ ਨਿਯਮਾਂ ਨੂੰ ਸਮਝਦੇ ਹੋ, ਤਾਂ ਤੁਸੀਂ ਹਰ ਚੁਣੌਤੀ ਨੂੰ ਮੌਕੇ ਵਿੱਚ ਬਦਲ ਸਕਦੇ ਹੋ।
ਉਹ ਕੰਪੀਟੀਟਰਸ ਨੂੰ ਬੰਦ ਕਰਨ ਦੀ ਬਜਾਏ ਆਪਣੇ ਆਪ ਨੂੰ ਮਜ਼ਬੂਤ ਕਰਦੇ ਸਨ ਕਿ ਉਹ ਕੰਪੀਟੀਟਰਸ ਤੋਂ ਅੱਗੇ ਕਿਵੇਂ ਨਿਕਲਣ। ਧੀਰੂਭਾਈ ਅੰਬਾਨੀ ਦੀ ਜ਼ਿੰਦਗੀ ਤੋਂ ਸਾਨੂੰ ਤਿੰਨ ਸਬਕ ਮਿਲਦੇ ਹਨ। ਨੰਬਰ ਇੱਕ, ਸੁਪਨੇ ਵੱਡੇ ਦੇਖੋ ਅਤੇ ਹਿੰਮਤ ਕਰੋ। ਕਦੇ ਵੀ ਆਪਣੇ ਟੀਚਿਆਂ ਨੂੰ ਛੋਟਾ ਨਾ ਕਰੋ। ਨੰਬਰ ਦੋ, ਉਹਨਾਂ ਨੇ ਹਮੇਸ਼ਾ ਆਪਣੇ ਕਰਮਚਾਰੀਆਂ ਅਤੇ ਸ਼ੇਅਰ ਹੋਲਡਰਸ ਨੂੰ ਮਹੱਤਵ ਦਿੱਤਾ। ਨੰਬਰ ਤਿੰਨ, ਚੀਜ਼ਾਂ ਨੂੰ ਤੁਰੰਤ ਕਰੋ। ਉਹ ਕਹਿੰਦੇ ਸਨ, ਜੇਕਰ ਤੁਸੀਂ ਕਿਸੇ ਮੌਕੇ ਤੋਂ ਖੁੰਝ ਜਾਂਦੇ ਹੋ ਤਾਂ ਤੁਹਾਡੇ ਕੰਪੀਟੀਟਰਸ ਇਸ ਨੂੰ ਹਾਸਲ ਕਰ ਲੈਣਗੇ। ਧੀਰੂਭਾਈ ਅੰਬਾਨੀ ਦੀ ਜੀਵਨੀ ਸਾਨੂੰ ਦੱਸਦੀ ਹੈ ਕਿ ਮਿਹਨਤ ਅਤੇ ਵਿਜ਼ਨ ਦਾ ਕੋਈ ਬਦਲਾ ਨਹੀਂ। ਸਾਨੂੰ ਕਮੈਂਟ ਵਿੱਚ ਦੱਸੋ, ਤੁਸੀਂ ਉਹਨਾਂ ਦੇ ਜੀਵਨ ਤੋਂ ਕਿਹੜਾ ਸਭ ਤੋਂ ਵੱਡਾ ਸਬਕ ਸਿੱਖਿਆ? ਅਗਲੇ ਹਫ਼ਤੇ ਅਸੀਂ ਕਿਸੇ ਹੋਰ ਮਹਾਨ ਵਿਅਕਤੀ ਦੀ ਕਹਾਣੀ ਲੈ ਕੇ ਆਵਾਂਗੇ। ਸਫਲਤਾ ਦੀ ਸੋਚ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ। ਧੰਨਵਾਦ।